ਪੀਐਮ ਮੋਦੀ ਦਾ ਅੱਜ ਕਲਕੱਤਾ ਦੌਰਾ ਤੇ ਇਸ ਦੌਰਾਨ ਉਹ ਉੱਥੇ ਦੇ ਲੋਕਾਂ ਨੂੰ ਅੱਜ ਵੱਡਾ ਤੋਹਫਾ ਦੇਣ ਜਾ ਰਹੇ ਨੇ ਤੇ ਇਸੇ ਨਾਲ ਏਅਰਪੋਰਟ ਜਾਣ ਵਾਲੇ ਲੋਕਾਂ ਨੂੰ ਵੱਡਾ ਲਾਭ ਜਿਹੜਾ ਉਹ ਮਿਲੇਗਾ। ਦੱਸੇ ਕਿ ਬਵੰਜਾ ਸੌ ਕਰੋੜ ਰੁਪਏ ਦਾ ਸ਼ਹਿਰੀ ਜਿਹੜਾ ਉਦਘਾਟਨ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ ਤੇ ਮੈਟਰੋ ਜਿਹੜੇ ਆ ਰੂਟ ਨੇ ਉਹਨਾਂ ਦਾ ਤਿੰਨ ਮੈਟਰੋ ਰੂਟਾਂ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਇਸ ਦੇ ਨਾਲ ਪਿੰਡਾਂ ਨੂੰ ਅਤੇ ਸ਼ਹਿਰਾਂ ਨੂੰ ਵੱਡਾ ਲਾਭ ਜਿਹੜਾ ਹੋਣ ਵਾਲਾ ਹੈ ਤੇ ਇਹਨਾਂ ਦੇ ਸੰਪਰਕ ਜਿਹੜੇ ਇਸ ਦੇ ਨਾਲ ਜੁੜਨਗੇ ਤੇ ਇਸ ਦੇ ਨਾਲ ਲੋਕਾਂ ਨੂੰ ਵੱਡਾ ਜਿਹੜਾ ਫਾਇਦਾ ਹੋਣ ਵਾਲਾ। ਤੇ ਅੱਜ ਕਲਕੱਤਾ ਦੇ ਲੋਕਾਂ ਨੂੰ ਪੀਐਮ ਮੋਦੀ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਜਾਵੇਗਾ ਤੇ ਤੇਰਾਂ ਪੁਆਇੰਟ ਬਾਹਠ ਕਿਲੋਮੀਟਰ ਲੰਬਾਈ ਦੇ ਤਿੰਨ ਨਵੇਂ ਮੈਟਰੋ ਰੂਟਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਤੋਂ ਇਲਾਵਾ ਸੜਕੀ ਬੁਨਿਆਦੀ ਢਾਂਚੇ ਨੂੰ ਹੁਲਾਰਾ ਦੇਣ ਲਈ ਉਹ ਬਾਰਾਂ ਸੌ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਬਣਨ ਵਾਲੇ ਛੇ ਲੇਨ ਵਾਲੇ ਕੋਨਾ ਐਕਸਪ੍ਰੈਸਵੇ ਦਾ ਨੀਂਹ ਪੱਥਰ ਵੀ ਰੱਖਣਗੇ। ਇਹ ਐਕਸਪ੍ਰੈਸਵੇ ਸੱਤ ਪੁਆਇੰਟ ਦੋ ਕਿਲੋਮੀਟਰ ਲੰਬਾ ਹੋਵੇਗਾ। ਇਸ ਨਾਲ ਹਾਵੜਾ, ਆਲੇ ਦੁਆਲੇ ਦੇ ਪੇਂਡੂ ਖੇਤਰਾਂ ਅਤੇ ਕੋਲਕਾਤਾ ਵਿਚਕਾਰ ਸੰਪਰਕ ਵਧੇਗਾ। ਇਸ ਨਾਲ ਯਾਤਰਾ ਦਾ ਸਮਾਂ ਬਚੇਗਾ ਤੇ ਖੇਤਰ ਦੇ ਵਿੱਚ ਕਾਰੋਬਾਰ ਅਤੇ ਸੈਰ ਸਪਾਟੇ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਤੇ ਇਸ ਦੇ ਨਾਲ ਅੱਜ ਦੱਸਦੇ ਨੇ ਕਿ ਕੋਲਕਾਤਾ ਦੇ ਲੋਕਾਂ ਨੂੰ ਵੱਡਾ ਤੋਹਫਾ ਜਿਹੜਾ ਉਹ ਮਿਲਣ ਜਾ ਰਿਹਾ। ਪੀਐਮ ਮੋਦੀ ਦੇ ਵੱਲੋਂ ਕਲਕੱਤਾ ਦੇ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਜਾਵੇਗਾ। ਬਵੰਜਾ ਸੌ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਜਿਹੜੇ ਆ ਤਿੰਨ ਮੈਟਰੋ ਜਿਹੜੇ ਆ ਉਹਨਾਂ ਦੇ ਰੂਟਾਂ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਇਸ ਦੇ ਨਾਲ ਪਿੰਡਾਂ ਨੂੰ, ਸ਼ਹਿਰਾਂ ਨੂੰ ਜਿਹੜਾ ਉਹ ਵੱਡਾ ਲਾਭ ਜਿਹੜਾ ਉੱਥੇ ਦੇ ਲੋਕਾਂ ਨੂੰ ਹੋਣ ਵਾਲਾ ਹੈ। ਤੇ ਏਅਰਪੋਰਟ ਤੋਂ ਏਅਰਪੋਰਟ ਤੋਂ ਜਿਹੜੇ ਉੱਥੇ ਦੇ ਲੋਕ ਜਾਂਦੇ ਨੇ, ਏਅਰਪੋਰਟ ਤੋਂ ਜਾਣ ਵਾਲੇ ਲੋਕਾਂ ਨੂੰ ਇਸ ਨਾਲ ਵੱਡਾ ਲਾਭ ਜਿਹੜਾ ਹੋਵੇਗਾ ਤੇ ਸੰਪਰਕ ਜਿਹੜਾ ਪਿੰਡਾਂ ਤੇ ਸ਼ਹਿਰਾਂ ਦਾ ਸੰਪਰਕ ਇੱਕ ਇੱਕ ਦੂਜੇ ਦੇ ਨਾਲ ਜੁੜੇਗਾ ਤੇ ਵੱਡੇ ਲਾਭ ਜਿਹੜੇ ਆ ਅੱਜ ਕਲਕੱਤਾ ਨੂੰ ਮਿਲਣ ਵਾਲੇ ਨੇ, ਕਿਉਂਕਿ ਪੀਐਮ ਮੋਦੀ ਦੇ ਵੱਲੋਂ ਉਹਨਾਂ ਨੂੰ ਵੱਡਾ ਤੋਹਫਾ ਜਿਹੜਾ ਉਹ ਦਿੱਤਾ ਜਾਵੇਗਾ। ਤਿੰਨ ਰੂਟ ਜਿਹੜੇ ਮੈਟਰੋ ਦੇ ਤਿੰਨ ਰੂਟ ਆ ਉਹਨਾਂ ਦਾ ਉਦਘਾਟਨ ਜਿਹੜਾ ਅੱਜ ਪੀਐਮ ਮੋਦੀ ਦੇ ਵੱਲੋਂ ਕੀਤਾ ਜਾਵੇਗਾ। ਪੀਐਮ ਮੋਦੀ ਦਾ ਅੱਜ ਕਲਕੱਤਾ ਦੌਰਾ ਤੇ ਇਸ ਦੌਰਾਨ ਉਹ ਉੱਥੇ ਦੇ ਲੋਕਾਂ ਨੂੰ ਅੱਜ ਵੱਡਾ ਤੋਹਫਾ ਦੇਣ ਜਾ ਰਹੇ ਨੇ ਤੇ ਇਸੇ ਨਾਲ ਏਅਰਪੋਰਟ ਜਾਣ ਵਾਲੇ ਲੋਕਾਂ ਨੂੰ ਵੱਡਾ ਲਾਭ ਜਿਹੜਾ ਉਹ ਮਿਲੇਗਾ। ਦੱਸੇ ਕਿ ਬਵੰਜਾ ਸੌ ਕਰੋੜ ਰੁਪਏ ਦਾ ਸ਼ਹਿਰੀ ਜਿਹੜਾ ਉਦਘਾਟਨ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ ਤੇ ਮੈਟਰੋ ਜਿਹੜੇ ਆ ਰੂਟ ਨੇ ਉਹਨਾਂ ਦਾ ਤਿੰਨ ਮੈਟਰੋ ਰੂਟਾਂ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਇਸ ਦੇ ਨਾਲ ਪਿੰਡਾਂ ਨੂੰ ਅਤੇ ਸ਼ਹਿਰਾਂ ਨੂੰ ਵੱਡਾ ਲਾਭ ਜਿਹੜਾ ਹੋਣ ਵਾਲਾ ਹੈ ਤੇ ਇਹਨਾਂ ਦੇ ਸੰਪਰਕ ਜਿਹੜੇ ਇਸ ਦੇ ਨਾਲ ਜੁੜਨਗੇ ਤੇ ਇਸ ਦੇ ਨਾਲ ਲੋਕਾਂ ਨੂੰ ਵੱਡਾ ਜਿਹੜਾ ਫਾਇਦਾ ਹੋਣ ਵਾਲਾ। ਤੇ ਅੱਜ ਕਲਕੱਤਾ ਦੇ ਲੋਕਾਂ ਨੂੰ ਪੀਐਮ ਮੋਦੀ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਜਾਵੇਗਾ ਤੇ ਤੇਰਾਂ ਪੁਆਇੰਟ ਬਾਹਠ ਕਿਲੋਮੀਟਰ ਲੰਬਾਈ ਦੇ ਤਿੰਨ ਨਵੇਂ ਮੈਟਰੋ ਰੂਟਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਤੋਂ ਇਲਾਵਾ ਸੜਕੀ ਬੁਨਿਆਦੀ ਢਾਂਚੇ ਨੂੰ ਹੁਲਾਰਾ ਦੇਣ ਲਈ ਉਹ ਬਾਰਾਂ ਸੌ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਬਣਨ ਵਾਲੇ ਛੇ ਲੇਨ ਵਾਲੇ ਕੋਨਾ ਐਕਸਪ੍ਰੈਸਵੇ ਦਾ ਨੀਂਹ ਪੱਥਰ ਵੀ ਰੱਖਣਗੇ। ਇਹ ਐਕਸਪ੍ਰੈਸਵੇ ਸੱਤ ਪੁਆਇੰਟ ਦੋ ਕਿਲੋਮੀਟਰ ਲੰਬਾ ਹੋਵੇਗਾ। ਇਸ ਨਾਲ ਹਾਵੜਾ, ਆਲੇ ਦੁਆਲੇ ਦੇ ਪੇਂਡੂ ਖੇਤਰਾਂ ਅਤੇ ਕੋਲਕਾਤਾ ਵਿਚਕਾਰ ਸੰਪਰਕ ਵਧੇਗਾ। ਇਸ ਨਾਲ ਯਾਤਰਾ ਦਾ ਸਮਾਂ ਬਚੇਗਾ ਤੇ ਖੇਤਰ ਦੇ ਵਿੱਚ ਕਾਰੋਬਾਰ ਅਤੇ ਸੈਰ ਸਪਾਟੇ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਤੇ ਇਸ ਦੇ ਨਾਲ ਅੱਜ ਦੱਸਦੇ ਨੇ ਕਿ ਕੋਲਕਾਤਾ ਦੇ ਲੋਕਾਂ ਨੂੰ ਵੱਡਾ ਤੋਹਫਾ ਜਿਹੜਾ ਉਹ ਮਿਲਣ ਜਾ ਰਿਹਾ। ਪੀਐਮ ਮੋਦੀ ਦੇ ਵੱਲੋਂ ਕਲਕੱਤਾ ਦੇ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਜਾਵੇਗਾ। ਬਵੰਜਾ ਸੌ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਜਿਹੜੇ ਆ ਤਿੰਨ ਮੈਟਰੋ ਜਿਹੜੇ ਆ ਉਹਨਾਂ ਦੇ ਰੂਟਾਂ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਇਸ ਦੇ ਨਾਲ ਪਿੰਡਾਂ ਨੂੰ, ਸ਼ਹਿਰਾਂ ਨੂੰ ਜਿਹੜਾ ਉਹ ਵੱਡਾ ਲਾਭ ਜਿਹੜਾ ਉੱਥੇ ਦੇ ਲੋਕਾਂ ਨੂੰ ਹੋਣ ਵਾਲਾ ਹੈ। ਤੇ ਏਅਰਪੋਰਟ ਤੋਂ ਏਅਰਪੋਰਟ ਤੋਂ ਜਿਹੜੇ ਉੱਥੇ ਦੇ ਲੋਕ ਜਾਂਦੇ ਨੇ, ਏਅਰਪੋਰਟ ਤੋਂ ਜਾਣ ਵਾਲੇ ਲੋਕਾਂ ਨੂੰ ਇਸ ਨਾਲ ਵੱਡਾ ਲਾਭ ਜਿਹੜਾ ਹੋਵੇਗਾ ਤੇ ਸੰਪਰਕ ਜਿਹੜਾ ਪਿੰਡਾਂ ਤੇ ਸ਼ਹਿਰਾਂ ਦਾ ਸੰਪਰਕ ਇੱਕ ਇੱਕ ਦੂਜੇ ਦੇ ਨਾਲ ਜੁੜੇਗਾ ਤੇ ਵੱਡੇ ਲਾਭ ਜਿਹੜੇ ਆ ਅੱਜ ਕਲਕੱਤਾ ਨੂੰ ਮਿਲਣ ਵਾਲੇ ਨੇ, ਕਿਉਂਕਿ ਪੀਐਮ ਮੋਦੀ ਦੇ ਵੱਲੋਂ ਉਹਨਾਂ ਨੂੰ ਵੱਡਾ ਤੋਹਫਾ ਜਿਹੜਾ ਉਹ ਦਿੱਤਾ ਜਾਵੇਗਾ। ਤਿੰਨ ਰੂਟ ਜਿਹੜੇ ਮੈਟਰੋ ਦੇ ਤਿੰਨ ਰੂਟ ਆ, ਉਹਨਾਂ ਦਾ ਉਦਘਾਟਨ ਜਿਹੜਾ ਅੱਜ ਪੀਐਮ ਮੋਦੀ ਦੇ ਵੱਲੋਂ ਕੀਤਾ ਜਾਵੇਗਾ। ਪੀਐਮ ਮੋਦੀ ਦਾ ਅੱਜ ਕਲਕੱਤਾ ਦੌਰਾ ਤੇ ਇਸ ਦੌਰਾਨ ਉੱਥੇ ਦੇ ਲੋਕਾਂ ਨੂੰ ਅੱਜ ਵੱਡਾ ਤੋਹਫਾ ਦੇਣ ਜਾ ਰਹੇ ਨੇ ਤੇ ਇਸੇ ਨਾਲ ਏਅਰਪੋਰਟ ਜਾਣ ਵਾਲੇ ਲੋਕਾਂ ਨੂੰ ਵੱਡਾ ਲਾਭ ਜਿਹੜਾ ਉਹ ਮਿਲੇਗਾ। ਦੱਸਦੇ ਕਿ ਬਵੰਜਾ ਸੌ ਕਰੋੜ ਰੁਪਏ ਦਾ ਸ਼ਹਿਰੀ ਜਿਹੜਾ ਉਦਘਾਟਨ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ ਤੇ ਮੈਟਰੋ ਜਿਹੜੇ ਆ ਰੂਟ ਨੇ ਉਹਨਾਂ ਦਾ ਤਿੰਨ ਮੈਟਰੋ ਰੂਟਾਂ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਇਸ ਦੇ ਨਾਲ ਪਿੰਡਾਂ ਨੂੰ ਅਤੇ ਸ਼ਹਿਰਾਂ ਨੂੰ ਵੱਡਾ ਲਾਭ ਜਿਹੜਾ ਹੋਣ ਵਾਲਾ ਹੈ ਤੇ ਇਹਨਾਂ ਦੇ ਸੰਪਰਕ ਜਿਹੜੇ ਇਸ ਦੇ ਨਾਲ ਜੁੜਨਗੇ ਤੇ ਇਸ ਦੇ ਨਾਲ ਲੋਕਾਂ ਨੂੰ ਵੱਡਾ ਜਿਹੜਾ ਫਾਇਦਾ ਹੋਣ ਵਾਲਾ। ਤੇ ਅੱਜ ਕਲਕੱਤਾ ਦੇ ਲੋਕਾਂ ਨੂੰ ਪੀਐਮ ਮੋਦੀ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਜਾਵੇਗਾ ਤੇ ਤੇਰਾਂ ਪੁਆਇੰਟ ਬਾਹਠ ਕਿਲੋਮੀਟਰ ਲੰਬਾਈ ਦੇ ਤਿੰਨ ਨਵੇਂ ਮੈਟਰੋ ਰੂਟਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਤੋਂ ਇਲਾਵਾ ਸੜਕੀ ਬੁਨਿਆਦੀ ਢਾਂਚੇ ਨੂੰ ਹੁਲਾਰਾ ਦੇਣ ਲਈ ਉਹ ਬਾਰਾਂ ਸੌ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਬਣਨ ਵਾਲੇ ਛੇ ਲੇਨ ਵਾਲੇ ਕੋਨਾ ਐਕਸਪ੍ਰੈਸਵੇ ਦਾ ਨੀਂਹ ਪੱਥਰ ਵੀ ਰੱਖਣਗੇ। ਇਹ ਐਕਸਪ੍ਰੈਸਵੇ ਸੱਤ ਪੁਆਇੰਟ ਦੋ ਕਿਲੋਮੀਟਰ ਲੰਬਾ ਹੋਵੇਗਾ। ਇਸ ਨਾਲ ਹਾਵੜਾ, ਆਲੇ ਦੁਆਲੇ ਦੇ ਪੇਂਡੂ ਖੇਤਰਾਂ ਅਤੇ ਕੋਲਕਾਤਾ ਵਿਚਕਾਰ ਸੰਪਰਕ ਵਧੇਗਾ। ਇਸ ਨਾਲ ਯਾਤਰਾ ਦਾ ਸਮਾਂ ਬਚੇਗਾ ਤੇ ਖੇਤਰ ਦੇ ਵਿੱਚ ਕਾਰੋਬਾਰ ਅਤੇ ਸੈਰ ਸਪਾਟੇ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਤੇ ਇਸ ਦੇ ਨਾਲ ਅੱਜ ਦੱਸਦੇ ਨੇ ਕਿ ਕੋਲਕਾਤਾ ਦੇ ਲੋਕਾਂ ਨੂੰ ਵੱਡਾ ਤੋਹਫਾ ਜਿਹੜਾ ਉਹ ਮਿਲਣ ਜਾ ਰਿਹਾ। ਪੀਐਮ ਮੋਦੀ ਦੇ ਵੱਲੋਂ ਕਲਕੱਤਾ ਦੇ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਜਾਵੇਗਾ। ਬਵੰਜਾ ਸੌ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਜਿਹੜੇ ਆ ਤਿੰਨ ਮੈਟਰੋ ਜਿਹੜੇ ਆ ਉਹਨਾਂ ਦੇ ਰੂਟਾਂ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਇਸ ਦੇ ਨਾਲ ਪਿੰਡਾਂ ਨੂੰ, ਸ਼ਹਿਰਾਂ ਨੂੰ ਜਿਹੜਾ ਉਹ ਵੱਡਾ ਲਾਭ ਜਿਹੜਾ ਉੱਥੇ ਦੇ ਲੋਕਾਂ ਨੂੰ ਹੋਣ ਵਾਲਾ ਹੈ। ਤੇ ਏਅਰਪੋਰਟ ਤੋਂ ਏਅਰਪੋਰਟ ਤੋਂ ਜਿਹੜੇ ਉੱਥੇ ਦੇ ਲੋਕ ਜਾਂਦੇ ਨੇ, ਏਅਰਪੋਰਟ ਤੋਂ ਜਾਣ ਵਾਲੇ ਲੋਕਾਂ ਨੂੰ ਇਸ ਨਾਲ ਵੱਡਾ ਲਾਭ ਜਿਹੜਾ ਹੋਵੇਗਾ ਤੇ ਸੰਪਰਕ ਜਿਹੜਾ ਪਿੰਡਾਂ ਤੇ ਸ਼ਹਿਰਾਂ ਦਾ ਸੰਪਰਕ ਇੱਕ ਇੱਕ ਦੂਜੇ ਦੇ ਨਾਲ ਜੁੜੇਗਾ ਤੇ ਵੱਡੇ ਲਾਭ ਜਿਹੜੇ ਆ ਅੱਜ ਕਲਕੱਤਾ ਨੂੰ ਮਿਲਣ ਵਾਲੇ ਨੇ, ਕਿਉਂਕਿ ਪੀਐਮ ਮੋਦੀ ਦੇ ਵੱਲੋਂ ਉਹਨਾਂ ਨੂੰ ਵੱਡਾ ਤੋਹਫਾ ਜਿਹੜਾ ਉਹ ਦਿੱਤਾ ਜਾਵੇਗਾ। ਤਿੰਨ ਰੂਟ ਜਿਹੜੇ ਮੈਟਰੋ ਦੇ ਤਿੰਨ ਰੂਟ ਆ, ਉਹਨਾਂ ਦਾ ਉਦਘਾਟਨ ਜਿਹੜਾ ਅੱਜ ਪੀਐਮ ਮੋਦੀ ਦੇ ਵੱਲੋਂ ਕੀਤਾ ਜਾਵੇਗਾ।
ਪੀਐਮ ਮੋਦੀ ਦਾ ਅੱਜ ਕਲਕੱਤਾ ਦੌਰਾ ਤੇ ਇਸ ਦੌਰਾਨ ਉੱਥੇ ਦੇ ਲੋਕਾਂ ਨੂੰ ਅੱਜ ਵੱਡਾ ਤੋਹਫਾ ਦੇਣ ਜਾ ਰਹੇ ਨੇ ਤੇ ਇਸੇ ਨਾਲ ਏਅਰਪੋਰਟ ਜਾਣ ਵਾਲੇ ਲੋਕਾਂ ਨੂੰ ਵੱਡਾ ਲਾਭ ਜਿਹੜਾ ਉਹ ਮਿਲੇਗਾ। ਦੱਸਦੇ ਕਿ ਬਵੰਜਾ ਸੌ ਕਰੋੜ ਰੁਪਏ ਦਾ ਸ਼ਹਿਰੀ ਜਿਹੜਾ ਉਦਘਾਟਨ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ ਤੇ ਮੈਟਰੋ ਜਿਹੜੇ ਆ ਰੂਟ ਨੇ ਉਹਨਾਂ ਦਾ ਤਿੰਨ ਮੈਟਰੋ ਰੂਟਾਂ ਦਾ ਉਦਘਾਟਨ ਜਿਹੜਾ ਕੀਤਾ ਜਾਵੇਗਾ। ਇਸ ਦੇ ਨਾਲ ਪਿੰਡਾਂ ਨੂੰ ਅਤੇ ਸ਼ਹਿਰਾਂ ਨੂੰ ਵੱਡਾ ਲਾਭ ਜਿਹੜਾ ਹੋਣ ਵਾਲਾ ਹੈ ਤੇ ਇਹਨਾਂ ਦੇ ਸੰਪਰਕ ਜਿਹੜੇ ਇਸ ਦੇ ਨਾਲ ਜੁੜਨਗੇ ਤੇ ਇਸ ਦੇ ਨਾਲ ਲੋਕਾਂ ਨੂੰ ਵੱਡਾ ਜਿਹੜਾ ਫਾਇਦਾ ਹੋਣ ਵਾਲਾ। ਤੇ ਅੱਜ ਕਲਕੱਤਾ ਦੇ ਲੋਕਾਂ ਨੂੰ ਪੀਐਮ ਮੋਦੀ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਜਾਵੇਗਾ ਤੇ ਤੇਰਾਂ ਪੁਆਇੰਟ ਬਾਹਠ ਕਿਲੋਮੀਟਰ ਲੰਬਾਈ ਦੇ ਤਿੰਨ ਨਵੇਂ ਮੈਟਰੋ ਰੂਟਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਤੋਂ ਇਲਾਵਾ ਸੜਕੀ ਬੁਨਿਆਦੀ ਢਾਂਚੇ ਨੂੰ ਹੁਲਾਰਾ ਦੇਣ ਲਈ ਉਹ ਬਾਰਾਂ ਸੌ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਬਣਨ ਵਾਲੇ ਛੇ ਲੇਨ ਵਾਲੇ ਕੋਨਾ ਐਕਸਪ੍ਰੈਸਵੇ ਦਾ ਨੀਂਹ ਪੱਥਰ ਵੀ ਰੱਖਣਗੇ। ਇਹ ਐਕਸਪ੍ਰੈਸਵੇ ਸੱਤ ਪੁਆਇੰਟ ਦੋ ਕਿਲੋਮੀਟਰ ਲੰਬਾ ਹੋਵੇਗਾ। ਇਸ ਨਾਲ ਹਾਵੜਾ, ਆਲੇ ਦੁਆਲੇ ਦੇ ਪੇਂਡੂ ਖੇਤਰਾਂ ਅਤੇ ਕੋਲਕਾਤਾ ਵਿਚਕਾਰ ਸੰਪਰਕ ਵਧੇਗਾ। ਇਸ ਨਾਲ ਯਾਤਰਾ ਦਾ ਸਮਾਂ ਬਚੇਗਾ ਤੇ ਖੇਤਰ ਦੇ ਵਿੱਚ ਕਾਰੋਬਾਰ ਅਤੇ ਸੈਰ ਸਪਾਟੇ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਤੇ ਇਸ ਦੇ ਨਾਲ ਅੱਜ ਦੱਸਦੇ ਨੇ ਕਿ ਕੋਲਕਾਤਾ ਦੇ ਲੋਕਾਂ ਨੂੰ ਵੱਡਾ ਤੋਹਫਾ ਜਿਹੜਾ ਉਹ ਮਿਲਣ ਜਾ ਰਿਹਾ। ਪੀਐਮ ਮੋਦੀ ਦੇ ਵੱਲੋਂ ਕਲਕੱਤਾ ਦੇ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਜਾਵੇਗਾ। ਬਵੰਜਾ ਸੌ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਜਿਹੜੇ ਆ ਤਿੰਨ ਮੈਟਰੋ ਜਿਹੜੇ ਆ ਉਹਨਾਂ ਦੇ ਰੂਟਾਂ ਦਾ ਉਦਘਾਟਨ।